ਤੁਹਾਡਾ ਸਾਰੇ ਪੈਸਾ ਵਾਲੇ ਵੀਰਾਂ ਦਾ ਧੰਨਵਾਦ ਸਾਡੇ ਸਾਰੇ ਸਾਥੀ ਅਸੀਂ ਬੈਠੇ ਆ ਜਿਹੜਾ ਪ੍ਰੋਗਰਾਮ ਹੈ ਪਹਿਲਾਂ ਸੇਹ ਤਰੀਕ ਦਾ ਚਨੀਰ ਚ ਜਿਹੜੀ ਸੰਦੂਰਗੜ ਹਲਕੇ ਚ ਅਸੀਂ ਆਪਣੀ ਇੱਕ ਰੈਲੀ ਚੀਫ ਮਿੰਿਸਟਰ ਸਾਹਿਬ ਤੇ ਪਾਰਟੀ ਦੇ ਸੀਨੀਅਰ ਆਗੂ ਆਉਣਗੇ ਉੱਥੇ ਕੀਤੀ ਜਾ ਰਹੀ ਹੈ ਸਤ ਨੂੰ ਰੋਡ ਸ਼ੋਅ ਹੀ ਕਰਨਾ ਸਤ ਨੂੰ ਮਠੰਡੇ ਦੇ ਵਿੱਚ

ਡਿਊਟੀ ਡਾਜ਼ਨ ਦੇ ਕੋ ਸਾਰੇ ਦੇਸ਼ ਚ ਚੋਣਾ ਚੱਲ ਰਹੀਆਂ ਕੋ ਕਿਤੇ ਕੋ ਕਿਤੇ ਮੈਡਮ ਕੇਜਰੀਵਾਲ ਦੇ ਵੀ ਇਸ ਗਾਜੀ ਸਭਾ ਦਾ ਪੰਜਾਬ ਦੇ ਵਿਚ ਚੋਣ ਬਾਰੇ ਬੀਟਰੀ ਆ ਸਕਦੇ ਆ ਆਪਣੇ ਕੰਸਟੀਚਿਊਐਂਟ ਆਉਣਗੇ ਤਾਂ ਜ਼ਰੂਰ ਪਰ ਇਨਾ ਦਿਨ ਦੀ ਮੈਨੂੰ ਬਹੁਤੀ ਇਨਫੋਰਮੇਸ਼ਨ ਜ਼ਰੂਰ ਉਹ ਵੀ ਹਾਜ਼ਰੀ ਲਾਉਣਗੇ ਇੱਕ ਅੱਜ ਮੈਡਮ ਭਰਸਮਤ ਤੋਂ ਬੋਲ ਉਹਨੇ ਵੀ ਪ੍ਰੈਸ ਕਾਨਫਰੰਸ ਕੀਤੀ ਉਹਨਾਂ ਨੇ ਤੁਹਾਡੇ ਤੇ ਸਵਾਲ ਰਿਜੀਸਟਰ ਨੇ ਕਿ ਵੀ ਪਹਿਲਾਂ ਕਾਂਗਰਸ ਦੇ ਵਿੱਚ ਵੀ ਰਹੇ ਨੇ ਉਹਨਾਂ ਪਿਛਲੇ 2.5 ਸਾਲਾਂ ਤੋਂ ਲਗਾਤਾਰ ਸਰਕਾਰ ਦੇ ਵਿੱਚ ਨੇ ਉਹ 10 ਸਾਲਾਂ ਵੀ ਉਹਨਾਂ ਨੇ ਕੀ ਕੰਮ ਕਰਾਇਆ ਨਹੀਂ 10 ਸਾਲਾਂ ਨੂੰ ਅ ਬੀਬੀ ਹਰ ਸਿਮਰਤ ਹੋਰਾ ਨੂੰ ਸ਼ਾਇਦ ਕੋਈ ਪਤਾ ਨਹੀਂ ਕੀ ਡਰ ਮਨ ਵਿੱਚ ਲੱਗਣ ਲੱਗ ਗਿਆ ਮੇਰੇ ਤੇ ਬਹੁਤ ਹੀ ਹੋਕਸ ਕਰੀ ਜਾਂਦੇ ਰਹਿੰਦੇ ਆ ਤਾਂ ਮੈਂ ਪਹਿਲਾਂ ਜਦੋਂ ਵੀ ਕਿਸੇ ਵੀ ਪਾਰਟੀ ਸੀ ਉੱਥੇ ਵੀ ਲੋਕਾਂ ਦੀ ਸੇਵਾ ਵਿੱਚ ਰਹਿਆ ਸਾਰੇ ਮੈਨੂੰ ਜਾਣਦੇ ਆ ਜਿਹੜੇ ਵੀ ਕੰਮ ਮੌਕੇ ਦੇ ਹੁੰਦੇ ਸੀ ਉਹ ਕਰਵਾਉਣੇ ਫਰਜ਼ ਬਣਦਾ ਕੋਈ ਵੀ ਹੈ ਤੇ ਹੁਣ ਮੈਂ ਜੇ 2 ਸਾਲ ਤੋਂ ਐਮਐਲਏ ਬਣਿਆ ਮੈਂ ਆਪਣੇ ਇਲਾਕੇ ਜਿੱਥੇ ਜਿੱਥੇ ਜੋ ਜੋ ਲੋੜ ਸੀ ਉੱਤੇ ਸਾਰੇ ਭਰਾਵਾਂ ਨਾਲ ਨਿਭਿਆ ਔਰ ਜਦ ਮੈਂ ਸਾਲਕ ਤਾਂ ਐਗਰੀਕਲਚਰ ਮਿਨਿਸਟਰ ਬਣਿਆ ਉਹਦੇ 'ਚ ਵੀ ਮੈਂ ਆਪਣੇ ਵੱਲੋਂ ਚਾਹੇ ਅਸੀਂ ਕਿਸਾਨਾਂ ਨੂੰ ਸਬਸਿਡੀ ਦੇਣੀ ਸੀ 38% ਕਾਟਨ ਦੇ ਸੀਡ ਤੇ ਚਾਹੇ ਅਸੀਂ ਸਿੱਧੀ ਬਜਾਈ 1500 ਫੱਦਈਆ ਜਿਹੜੀ ਸਿੱਧਾ ਚੋਨਾ ਜੀ ਦੇ ਨਾਲ ਪਾਣੀ ਦੀ ਬਚਤ ਹੁੰਦੀ ਹੈ। ਔਰ ਹੋਰ ਵੀ ਜੇ ਮੇਰਾ ਕੰਮ ਸੀ ਕਿ ਲੋਕਾਂ ਨੂੰ ਚੰਗੀ ਫਰਟੀਲਾਈਜ਼ਰ ਤੇ ਚੰਗੀਆਂ ਦਵਾਈਆਂ ਮਿਲਣ ਉਹਦੇ 'ਚ ਕੋਈ ਇਹੋ ਜਿਹੀ ਗੱਲ ਆਈ ਆ ਤੁਹਾਨੂੰ ਜ਼ਰੂਰ ਕੰਟਰੋਲ ਕੀਤਾ। ਉਹਨਾਂ ਦੇ ਪੱਤੇ ਵੀ ਦੱਟ ਗਿੱਤੇ ਆ ਜੋ ਮੇਰਾ ਕੰਮ ਸੀ ਮੈਂ ਪੂਰੀ ਇਮਾਨਦਾਰੀ ਨਾਲ ਕਰਦਾ ਰਿਹਾ ਕੋਈ ਕਿਸੇ ਨੇ ਮੇਰੇ ਤੇ ਉਂਗਲ ਨਹੀਂ ਰੱਖੀ। ਮੈਨੂੰ ਨਹੀਂ ਪਤਾ ਰ ਹਰ ਸਿਮਰਤ ਔਰੀ ਮੇਰੇ ਕੋਲ ਕੀ ਚਾਉਂਦੇ ਆ ਉਹਨਾਂ ਨੇ ਕਿਹਾ ਕਿ ਆਪਦੇ ਏਰੀਏ ਦੇ 10 ਸਾਲ ਜਿੱਤੋਂ ਹੋਇਆ ਐਮਐਲਏ ਉੱਥੇ ਕੀ ਸਵਾਰਿਆ ਅਜੇ ਤੱਕ ਉਹਨਾਂ ਨੇ ਤੇ ਸਵਾਰੀ ਜਾਂਦੇ ਜੀ ਉੱਥੇ ਵਗਾੜਿਆ ਹੀ ਕੀ ਐ ਮੈਨੂੰ ਇਹ ਤੋਂ ਦੱਸ ਦੇਣਾ ਵੀ ਹਰ ਸਿਮਰਤ ਔਰੀ ਕਹਦੇ ਨੇ ਵੀ ਇਹਨਾਂ ਨੇ ਕੀ ਸਵਾਰਿਆ ਅਸੀਂ ਤਾਂ ਅੱਜ ਸਾਡੇ ਬਹੁਤਾ ਸੀ ਪਾਣੀ ਦੀ ਪ੍ਰੋਬਲਮ ਚੱਲਦੀ ਸੀ ਉਹਨਾਂ ਦੇ ਬਿਜਲੀ ਦੇ ਬਿੱਲ ਸੀਗੇ ਨਹਿਰਾਂ ਦੇ ਲਾਏ ਗਏ ਸੀਗੇ ਉਹ ਅਸੀਂ ਮਾਫ਼ ਕਰਵਾ ਦਿੱਤੇ ਗਏ ਆ ਹੋਰ ਵੀ ਜਿੱਥੇ ਲੋੜ ਐ ਉੱਥੇ ਸਾਰੇ ਥਾਵਾਂ ਤੇ ਅਸੀਂ ਜਿਹੜੀਆਂ ਤਕਰੀਬਨ ਸਾਰੇ ਸੂਏ ਕੱਸੀਆਂ ਇਸ ਸਾਲ 1.5 ਸਾਲ ਵਿੱਚ ਮੇਰੇ ਇਲਾਕੇ ਦੀਆਂ ਵੀ ਕੱਪੀਆਂ ਕਰਵਾ ਦਿੱਤੀਆਂ। ਜਿੱਦ 13 ਉਮੀਦਵਾਰ ਸੀ ਤਾਂ ਹੈਗੇ 13 ਲੋਕ ਸਭਾ ਸੀਟਾਂ, ਤੇ ਇਹਨਾਂ ਵਿੱਚੋਂ 12 ਐਮਐਲਏ ਖੜੇ ਕੀਤੇ ਨੇ। ਤੇ ਪੰਜਾਬ ਸਰਕਾਰ ਨੇ ਜੁੱਦਨ ਡਬਲ ਖਰਚਾ ਪਰਵਰਜਿਤ ਕਰ ਬਾਰੇ ਪ੍ਰੋਜੈਕਸ਼ਨ ਨੂੰ ਰੋਕ। ਜਦੋਂ ਇਹਨਾਂ ਕੋਲ ਕੋਈ ਆਮ ਬੰਦਾ ਨਹੀਂ ਸੀ ਜਿਸ ਨੂੰ ਖੜਾ ਕਰ ਸਕਦਾ। ਜਦੋਂ ਅਕਾਲੀ ਦਲ ਵੱਲੋਂ ਅਸਤੀਫੇ ਦਵਾ ਦਵਾ ਕੇ ਦੂਸਰੀਆਂ ਪਾਰਟੀਆਂ ਚੋਂ ਜਗਿੰਦਰਪਾਲ ਜੈਨ ਜੀ ਹੋਰਾਂ ਨੂੰ ਵੀ ਐਮਐਲਏ ਬਣਾਇਆ ਜਾਂਦਾ ਹੈ ਸਰਦਾਰਜੀਤ ਮਹਿੰਦਰ ਸਿੰਘ ਸਿੱਧੂ ਨੂੰ ਵੀ ਬਣਾਇਆ ਜਾਂਦਾ ਉਦੋਂ ਬੀਬੀ ਹਰਸਿਮਰ ਧੋਰਾ ਨੂੰ ਖਰਚੇ ਤੋਂ ਡਰ ਨਹੀਂ ਲੱਗ ਰਿਆ ਸੀ ਤੇ ਜਨਰਲ ਚੋਣ ਆ ਇਹਦੇ ਚ ਜਿਹੜਾ ਵੀ ਪਾਰਟੀ ਦਾ ਪਾਰਟੀ ਸਮਝੂਗੀ ਇਸ ਉਮੀਦਵਾਰ ਨੂੰ ਉੱਥੇ ਲੜਾਇਆ ਜਾਵੇ ਚੰਗੀ ਗੱਲ ਅਸੀਂ ਉਸ ਤਰ੍ਹਾਂ ਤਾਂ ਨਹੀਂ ਨਾ ਵੀ ਸੀਟ ਦੂਸਰੀ ਤੋਂ ਛੇਤੀ ਵਹਿਲੀ ਕਰਾ ਕੇ ਤੋਂ ਖਰਚੇ ਨਹੀਂ ਪੈ ਰਹੇ ਸੀ ਤੇ ਹਫੜਾ gadੜੀ ਜੀ ਪੈ ਰਹੀ ਸੀ ਸਾਡੀ ਸਟੇਟਸ